ਬਹੁਤ ਹੀ ਸਤਿਕਾਰਯੋਗ ਸਾਡੇ ਐਸਡੀਐਮ ਸਾਹਿਬ ਭਾਜੀ ਲਗਾਤਾਰ ਇਸ ਮੁਹਿੰਮ ਦੀ ਸਫਲਤਾ ਦੇ ਲਈ ਸਾਡੇ ਵਿੱਚ ਪਿਛਲੇ ਕੱਲ੍ਹ ਤੋਂ ਪਰਸੋਂ ਤੋਂ ਆ ਰਹੇ ਹੈ। ਲੋਕਾਂ ਦੇ ਵਿੱਚ ਬੜਾ, ਮਾਤਾਵਾਂ ਭੈਣਾਂ ਦੇ ਵਿੱਚ ਬੜਾ ਉਤਸ਼ਾਹ ਸੀ ਕਿ ਜਦੋਂ ਹਰਜੋਤ ਨੇ ਆਉਣਾ, ਅਸੀਂ ਖੁਦ। ਬੈਂਸ ਜਿੰਦਾਬਾਦ, ਹਰਜੋਤ ਬੈਂਸ ਜਿੰਦਾਬਾਦ, ਸਾਡਾ ਆਪਣਾ ਪੁੱਤ ਭਤੀਜਾ ਜਿੰਦਾਬਾਦ, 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 ਸਾਡੇ ਪਿੰਡ ਦੀ ਸ਼ਾਨ ਜਿੰਦਾਬਾਦ, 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 ਜਿੰਦਾਬਾਦ,
ਇਨਕਲਾਬ ਭਾਰਤ ਮਾਤਾ ਕੀ ਭਾਰਤ ਮਾਤਾ ਕੀ ਅਸੀਂ ਸਾਰੇ ਨਸ਼ਿਆਂ ਦੇ
ਜੈ, ਜੈ।
ਮੇਰੇ ਆਸ਼ੀਰਵਾਦ ਦਿੱਤੇ, ਮੈਂ ਤੇ ਖੁਸ਼ ਗਿਆ ਤੇ ਮੈਨੂੰ ਬੜੀ ਉਮਰ ਹੋਵੇ, ਮੇਰੀ ਲੱਗ ਜਾਵੇ ਸਾਰੀ।
ਵਾਹਿਗੁਰੂ ਵਾਹਿਗੁਰੂ।
ਬਸ।
ਅਸੀਂ ਨਹੀਂ ਉਮਰ ਲੱਗੀ। ਆਓ ਫਿਰ ਚੱਲਦੇ ਹਾਂ ਬੀਬੀ ਉੱਤੇ। ਬੀਬੀ ਸਤਿ ਸ਼੍ਰੀ ਅਕਾਲ।
ਦੀ ਸਪੀਡ ਤੇ ਕੰਮ ਕਰਨਾ। ਪਿੰਡਾਂ ਵਾਲਿਆਂ ਨੂੰ ਤੁਹਾਨੂੰ ਤੁਹਾਨੂੰ ਇਹ ਜਿਹੜਾ ਬਦਲਾਅ ਹੈ, ਹਾਂ ਬਿਜਲੀ ਮੁਫਤ ਹੋ ਗਈ, ਪਚਵੰਜਾ ਹਜ਼ਾਰ ਨੌਕਰੀਆਂ ਆਈਆਂ, ਸ਼ਹੀਦਾਂ ਨੂੰ ਇੱਕ ਕਰੋੜ ਰੁਪਇਆ ਮਿਲ, ਜਿਹੜਾ ਬਾਕੀ ਕੰਮ ਤਾਂ ਹੋਈ ਹੈ, ਪਰ ਹੁਣ ਪਿੰਡ ਪਿੰਡ ਬਦਲਣਾ, ਇਹ ਸਾਡਾ ਪੰਜਾਬ ਹੈ। ਇਸ ਕਰਕੇ ਅੱਜ ਤੁਹਾਡੇ ਕੋਲ ਆਉਣ ਦਾ ਮਕਸਦ ਇਹ ਹੈ, ਅਸੀਂ ਹਮੇਸ਼ਾ ਇਹ ਸੋਚਦੇ ਹਾਂ ਕਿ ਵੀ ਸਾਡੀ ਜ਼ਿੰਮੇਵਾਰੀ ਜਿਹੜੀ ਹੈ ਉਹ ਸਰਕਾਰ, ਅਸੀਂ ਆਪਣੀ ਡਿਊਟੀ ਨਿਭਾਉਂਦੇ ਹਾਂ। ਅੱਜ ਮੈਂ ਤੁਹਾਨੂੰ ਆਪਣੇ ਐਸਐਚਓ, ਆਪਣੇ ਡੀਐਸਪੀ ਦੀ ਗਰੰਟੀ ਲੈਂਦਾ, ਆਪਣੀ ਗਰੰਟੀ ਲੈਂਦਾ। ਹੁਣ ਤੁਹਾਡੇ ਉੱਤੇ ਹੈ, ਤੁਹਾਨੂੰ ਜਿੱਥੇ ਸ਼ੱਕ ਹੁੰਦਾ, ਜਿੱਥੇ ਤੁਹਾਨੂੰ ਪਤਾ ਲੱਗਦਾ ਕਿ ਹਾਂ ਕੋਈ ਇਹ ਨਸ਼ਾ ਤਸਕਰ ਹੈ, ਕੋਈ ਸ਼ਰਾਰਤੀ ਅਨਸਰ, ਅਸੀਂ ਦੱਸੋ, ਅਸੀਂ ਉਹਦੇ ਤੇ ਕਾਰਵਾਈ ਕਰਾਂਗੇ। ਅਸੀਂ ਆਪਣੇ ਇਲਾਕੇ ਨੂੰ ਟੋਟਲੀ ਨਸ਼ਾ ਮੁਕਤ ਕਰਨਾ। ਇਸ ਕਰਕੇ ਤੁਹਾਡੇ ਵਿੱਚ ਆਏ ਹਾਂ। ਬਹੁਤ ਸਾਰੇ ਵਿਕਾਸ ਦੇ ਕੰਮ, ਵਿਕਾਸ ਦੀਆਂ ਗੱਲਾਂ ਉਸ ਦਿਨ ਕਰਾਂਗੇ। ਤੇ ਇੱਕ ਗੱਲ ਹੋਰ, ਪਿਛਲੇ ਪੰਦਰਾਂ ਦਿਨ 'ਚ ਅਸੀਂ ਸਭ ਨੇ ਇੱਕ ਬਹੁਤ ਵੱਡੀ ਲੜਾਈ ਲੜੀ ਹੈ, ਸਾਡੇ ਪਾਣੀਆਂ ਦੀ ਲੜਾਈ। ਤੁਹਾਡੇ ਪਿੰਡ ਦੀ ਵੀ ਮੰਗ ਹੈ, ਤੁਹਾਡੇ ਪਿੰਡ ਦੀ ਪੰਚਾਇਤ, ਤੁਹਾਡੇ ਪਿੰਡ ਦੇ ਨੌਜਵਾਨ, ਤੁਹਾਡੇ ਪਿੰਡ ਦੇ ਕਿਸਾਨ ਹਰ ਦੂਜੇ ਤੀਜੇ ਦਿਨ ਮੇਰੇ ਕੋਲ ਆ ਕੇ ਮਿਲਦੇ ਆ, ਇਹ ਵੀ ਨਹਿਰੀ ਪਾਣੀ ਦੀ ਮੰਗ ਕਰਦੇ ਆ। ਇਹ ਜਿਹੜੀ ਸੁਚੇਤ ਇਹ ਜਿਹੜੀ ਸੁਚੇਤਨਾ ਆਈ ਹੈ, ਇਹ ਸਿਰਫ ਅਤੇ ਸਿਰਫ ਇਸ ਸਰਕਾਰ ਕਰਕੇ ਆਈ ਹੈ। ਪਹਿਲਾਂ ਅਸੀਂ ਆਪਣਾ ਸਿਰਫ ਧਰਤੀ ਹੇਠਲਾ ਪਾਣੀ, ਸਾਡੇ ਕੋਲ ਕੁਝ ਨਹੀਂ ਹੈ, ਸਾਡੇ ਕੋਲ ਸਾਡੀ ਖੇਤੀ ਹੈ, ਖੇਤੀ ਕਾਹਦੇ ਤੇ ਨਿਰਭਰ ਹੈ? ਸਾਡੇ ਧਰਤੀ ਹੇਠਲੇ ਪਾਣੀ ਦੇ ਉੱਤੇ। ਡੈਮ ਅਸੀਂ ਬਣਾਏ, ਨਹਿਰਾਂ ਸਾਡੇ ਇਲਾਕੇ ਚੋਂ, ਹੜ੍ਹ ਆਉਣ ਤਾਂ ਸਾਡੇ ਤਬਾਹੀ ਹੋਵੇ, ਸਾਡੀਆਂ ਜ਼ਮੀਨਾਂ ਗਈਆਂ ਤੇ ਪਾਣੀ ਸਾਨੂੰ ਮਿਲਦਾ ਨਹੀਂ। ਮਾਨਯੋਗ ਮੁੱਖ ਮੰਤਰੀ ਸਾਹਿਬ ਤਿੰਨ ਵਾਰੀ ਆਏ ਇੱਥੇ, ਮੈਂ ਤਿੰਨੋਂ ਵਾਰੀ ਸਾਡੇ ਸਾਰੀ ਟੀਮ, ਸਾਡੇ ਸਾਰੇ ਤੁਸੀਂ, ਤੁਹਾਡੇ 'ਚ ਬਹੁਤ ਸਾਰੇ ਲੋਕ ਉੱਥੇ ਮੌਜੂਦ, ਅਸੀਂ ਉਹਨਾਂ ਨੂੰ ਦੱਸਿਆ, ਅਸੀਂ ਆਪਣੀ ਤਰਾਸਦੀ ਰੱਖੀ, ਸਾਡੇ ਪਿੰਡਾਂ ਦੀ ਤਰਾਸਦੀ ਦੱਸੀ। ਅਸੀਂ ਕਿ ਅਸੀਂ ਜੇ ਸਾਡੇ ਪਾਣੀ ਥੱਲੋਂ ਮੁੱਕ ਗਿਆ, ਅਸੀਂ ਉਹ ਵਰਤੀ ਜਾ ਰਹੇ ਹਾਂ, ਅਸੀਂ ਕਿੱਥੇ ਜਾਵਾਂਗੇ?
ਜਿੱਥੇ ਡੈਮ ਹੈ ਉਹ ਜਿਹੜੇ ਪਿੰਡ ਹੈ, ਭਗੌਰ ਸਾਹਿਬ 'ਚ ਪਾਣੀ ਹੈ ਨਹੀਂ, ਬਾਸ ਪਾਣੀ ਹੈ ਨਹੀਂ, ਸਵਾਮੀਪੁਰ ਪਾਣੀ ਹੈ ਨਹੀਂ, ਇਹ ਉੱਪਰਲੇ ਪਿੰਡਾਂ 'ਚ ਪਾਣੀ ਹੈ ਨਹੀਂ, ਚੰਗਰ ਸਾਰਾ ਪਿਆਸਾ ਪਿਆ। ਸਾਡੇ ਇਲਾਕੇ 'ਚ, ਸਾਡੇ ਪਿੰਡਾਂ 'ਚ ਹੁਣ ਪਾਈਪਲਾਈਨਾਂ ਪੈ ਗਈਆਂ। ਪਿੰਡ ਜਿੰਦਵੜੀ ਦੀ ਵੀ ਜਿਹੜੀ ਸਕੀਮ ਦਾ ਐਸਟੀਮੇਟ ਤਿਆਰ ਹੋ ਗਿਆ, ਜਿੰਦਵੜੀ ਨੂੰ ਵੀ ਨਹਿਰੀ ਪਾਣੀ ਲਾਵਾਂਗੇ। ਇੱਥੇ ਤੱਕ ਜਿਹੜੇ ਸਾਡੇ ਪਿੰਡਾਂ 'ਚ ਅਸੀਂ ਆਪਣਾ ਧਰਤੀ ਹੈ, ਹਰ ਪਿੰਡ ਦੇ ਵਿੱਚ ਪਾਈਪਲਾਈਨ ਤੇ ਜਿੱਥੇ ਜਿੱਥੇ ਅੱਜ ਰਿਕਾਰਡ ਤੁਸੀਂ ਜਾ ਕੇ ਦੇਖ ਲਓ, ਫਲੂ ਜਾ ਕੇ ਦੇਖ ਲਓ, ਬਾਸਵਾ ਦੇਖ ਲਓ, ਗੰਭੀਰਪੁਰ ਦੇਖ ਲਓ, ਡਾਡੀ ਵਾਲੇ ਇਲਾਕੇ ਸ਼ੁਰੂ ਹੋ ਗਈ, ਉਧਰ ਖਰੋਟੇ, ਇਸ ਵਕਤ ਚਾਲੀ ਪਿੰਡਾਂ 'ਚ ਪਾਈਪਲਾਈਨ, ਚੰਗਰ ਦੇ ਸਾਰੇ ਪਿੰਡਾਂ 'ਚ ਪਾਈਪਲਾਈਨ ਪੈ ਰਹੀ ਹੈ, ਉਹ ਤਾਂ ਕਿ ਸਾਡੇ ਖੇਤਾਂ ਨੂੰ ਪਾਣੀ ਮਿਲੇ। ਤੇ ਮੈਂ ਧੰਨਵਾਦ ਕਰਦਾ ਇਲਾਕੇ ਦੇ ਸਾਰੇ ਲੋਕਾਂ ਦਾ, ਤੁਹਾਡੇ ਪਿੰਡ ਦੀ ਪੰਚਾਇਤ ਨੇ, ਤੁਹਾਡੇ ਪਿੰਡ ਦੇ ਨੌਜਵਾਨਾਂ ਨੇ, ਢਾਹਾਂ ਸਾਹਿਬ ਬੈਠੇ ਆ, ਢਿੱਲੋਂ ਸਾਹਿਬ ਬੈਠੇ ਆ, ਸਾਡੀ ਸਾਰੀ ਟੀਮ, ਸਾਡੇ ਬਿੱਲਾ ਸਰਪੰਚ ਬੈਠਾ ਟਰੋਲੀ ਉੱਪਰਲੇ ਤੋਂ, ਸਭ ਨੇ ਮਿਹਨਤ ਕਰਕੇ ਉੱਥੇ ਚੌਵੀ ਘੰਟੇ ਮੋਰਚਾ ਦਿੱਤਾ ਨੰਗਲ, ਹਜੇ ਵੀ ਜਾਰੀ ਹੈ। ਮੈਂ ਸਾਰੇ ਇਲਾਕਾ ਵਾਸੀਆਂ ਦਾ ਧੰਨਵਾਦ ਕਰਦਾ। ਪਹਿਲੀ ਵਾਰੀ ਹੋਇਆ ਕਿ ਸਾਡੇ ਇਲਾਕੇ ਨੇ ਜਿਹੜੀ ਲੜਾਈ ਲੜੀ ਤੇ ਹਰਿਆਣੇ ਦਾ ਜਿਹੜਾ ਪਾਣੀ, ਜਿਹੜਾ ਪੰਜਾਬ ਦੇ ਹਿੱਸੇ ਦਾ ਪਾਣੀ ਹਰਿਆਣਾ ਖੋਹਣ ਨੂੰ ਫਿਰਦਾ ਸੀ, ਉਹਦੇ ਵਿੱਚ ਅਸੀਂ ਜਿਹੜੀ ਹੈ ਫਤਿਹ, ਅਸੀਂ ਜਿੱਤ ਹਾਸਲ ਕੀਤੀ ਹੈ। ਹੁਣ ਤਾਂ ਤਿੰਨ ਦਿਨ ਰਹਿ ਗਏ ਆ। ਜੇ ਅਗਰ ਇਸ ਵਾਰੀ ਅਸੀਂ ਮੋਰਚਾ ਖੁੰਝ ਜਾਂਦੇ, ਅੱਜ ਮੈਨੂੰ ਕਿਸੇ ਬਹੁਤ ਸੀਨੀਅਰ ਪੱਤਰਕਾਰ ਦਾ ਫੋਨ ਆਇਆ, ਬਹੁਤ ਸੀਨੀਅਰ ਪੱਤਰਕਾਰ ਹੈ, ਬਹੁਤ ਸਾਰੇ ਲੋਕ ਉਹਨਾਂ ਨੂੰ ਯੂਟਿਊਬ ਤੇ ਸੁਣਦੇ ਆ ਹਰ ਰੋਜ਼। ਉਹਨੇ ਮੈਨੂੰ ਫੋਨ ਆਇਆ, ਕਹਿੰਦੇ ਹਰਜੋਤ ਮੈਂ ਤੈਨੂੰ ਸੱਚੀ ਗੱਲ ਦੱਸਾਂ, ਜਦੋਂ ਤੂੰ ਪਹਿਲੇ ਦਿਨ ਇਹ ਮੋਰਚਾ ਲਾਇਆ, ਕਹਿੰਦੇ ਮੈਨੂੰ ਲੱਗਦਾ ਸੀ ਕਿ ਤੁਸੀਂ ਪੰਗਾ ਲੈ ਲਿਆ, ਤੁਸੀਂ ਕਦੀ ਜਿੱਤ ਨਹੀਂ ਸਕਦੇ। ਉਹ ਇੰਨੇ ਤਾਕਤਵਰ ਨੇ, ਬੀਜੇਪੀ ਦੀ ਹਕੂਮਤ ਹੈ, ਬੀਬੀਐਮਬੀ ਉਹਨਾਂ ਦੀ, ਹਰਿਆਣਾ ਸਰਕਾਰ ਉਹਨਾਂ ਦਾ, ਮੰਤਰੀ ਉਹਨਾਂ ਦਾ, ਸਭ ਕੁਝ ਉਹਨਾਂ ਦਾ, ਤੁਹਾਡੇ ਤੁਸੀਂ ਇਹ ਗਲਤ ਪੰਗਾ ਲੈ ਲਿਆ, ਤੁਹਾਡੇ ਤੇ ਪਿੱਠ ਲੱਗੂਗੀ, ਤੁਹਾਡਾ ਜਿਹੜਾ ਪਾਣੀ ਉਹ ਲੈ ਕੇ ਹਟਣਗੇ ਤੇ ਤੁਹਾਡੀ ਜਿਹੜੀ ਹੈ ਨਾਮ ਖਰਾਬ ਹੋਊਗਾ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਅਸੀਂ ਅਰਦਾਸ ਕਰਕੇ ਉੱਥੇ ਬੈਠੇ ਸੀ, ਅਸੀਂ ਆਪਣੀ ਅਰਦਾਸ ਦੇ ਵਿੱਚ ਜਿਹੜੇ ਕਾਮਯਾਬ ਹੋਏ ਹਾਂ। ਅਸੀਂ ਆਪਣੇ ਇਲਾਕੇ, ਅਸੀਂ ਕਿਸੇ ਕਿਸੇ ਨੂੰ, ਅਸੀਂ ਤਾਂ ਉਹ ਆ ਜਿਹੜੇ ਛਬੀਲਾਂ ਲਾਉਂਦੇ ਤੇ ਲੋਕਾਂ ਨੂੰ ਹੱਥ ਦੇ ਦੇ ਕੇ ਰੋਕਿਆ ਕਿ ਛਬੀਲ ਪੀ ਕੇ ਜਾਓ। ਸਭ ਤੋਂ ਵੱਧ ਲੰਗਰ ਅਸੀਂ ਲਾਉਂਦੇ ਹਾਂ ਜਿੱਥੇ ਲੋੜ ਪਵੇ, ਪਰ ਧੱਕਾ ਥੋੜੀ ਸਵਾਂਗੇ। ਅਸੀਂ ਆਪਣੇ ਪਾਣੀ ਲਈ ਬਚਾਉਣ ਦੀ ਜਿਹੜੀ ਲੜਾਈ ਲੜੀ ਹੈ, ਉਸ ਦੇ ਵਿੱਚ ਇੱਕ ਸਾਡੇ ਇਲਾਕੇ ਦਾ ਵੱਡਾ ਨਾਮ ਹੋਇਆ ਕਿ ਸੀਐਮ ਸਾਹਿਬ ਨੇ ਵਾਅਦਾ ਕੀਤਾ ਕਿ ਹੁਣ ਕਿਉਂਕਿ ਪਾਣੀ ਅੱਜ ਤੱਕ ਕਦੀ ਕਿਸੇ ਨੇ ਨਹੀਂ ਬੋਲਿਆ। ਤੇ ਹੁਣ ਵੀ ਤੁਹਾਨੂੰ ਦੱਸ ਦਵਾਂ, ਜਿੰਨੇ ਦਿਨ ਅਸੀਂ ਬੈਠੇ ਰਹੇ ਉੱਥੇ, ਬਲੈਕ ਆਊਟ ਹੋਇਆ ਤਾਂ ਵੀ ਸਾਡੇ ਆ ਨਿਸ਼ਾਂਤ ਹੈ, ਦੀਪੂ ਹੈ, ਸਾਡੀ ਸਾਰੀ ਟੀਮ, ਸਾਡੇ ਸਾਰੇ ਰਾਤ ਨੂੰ ਉੱਥੇ ਡਿਊਟੀਆਂ ਲਾ ਕੇ ਢਾਹਾਂ ਸਾਹਿਬ ਸਾਰੇ ਬੈਠੇ ਰਹਿੰਦੇ ਸੀ, ਅਸੀਂ ਉੱਥੇ ਬੈਠੇ ਰਹੇ। ਜਿੰਨੇ ਹੋਰ ਜਿਹੜੇ ਕਹਿੰਦੇ ਆ ਨਾ ਲਾਂਗਾ ਸੰਘਰਸ਼ ਕਮੇਟੀ, ਕੋਈ ਹੋਰ ਕਮੇਟੀ, ਇਹ ਉਹ, ਉਹਨਾਂ ਚੋਂ ਕੋਈ ਨਹੀਂ ਆਇਆ, ਉਦਾਂ ਹਾਂ ਦਾ ਨਾਰਾ ਮਾਰਨ ਵੀ ਨਹੀਂ ਆਇਆ। ਇਸ ਕਰਕੇ ਨਹੀਂ ਆਏ ਕਿਉਂਕਿ ਉੱਥੇ ਕੋਈ ਕਿਸੇ ਦੇ ਵੀਡੀਓ ਪਾ ਕੇ ਕਿਤੋਂ ਪੈਸੇ ਨਹੀਂ ਮਿਲਣੇ ਸੀ। ਉਹ ਉੱਥੇ ਹੀ ਜਾਂਦੇ ਆ ਫੇਸਬੁੱਕ ਤੇ ਵੀਡੀਓ ਪਾ ਕੇ ਜਿੱਥੋਂ ਵੀਹ ਤੀਹ ਚਾਲੀ ਹਜ਼ਾਰ ਪੰਜਾਹ ਹਜ਼ਾਰ ਰੁਪਏ ਬਣ ਸਕੇ, ਜਿੱਥੇ ਕੋਈ ਮੌਕਾ ਮਿਲੇ ਉੱਥੋਂ। ਇੱਥੇ ਕਾਹਦਾ ਬਣਨਾ ਸੀ? ਕੋਈ ਨਹੀਂ ਆਇਆ। ਅਸੀਂ ਲੜਾਈ ਲੜੀ, ਅਸੀਂ ਬੀਬੀਐਮਬੀ ਦਾ ਚੇਅਰਮੈਨ ਆਇਆ, ਜੋ ਮਰ ਕਹਿੰਦੇ ਜੀ ਉਹ।